ਬੱਚਿਆਂ ਦੀ ਪੜ੍ਹਾਈ ਦਾ ਬਹੁਤ ਇੱਕ ਦੱਬੇ ਪਏ ਨੇ ਵਿਚਾਰੇ ਪੜ੍ਹਾਈਆਂ ਵਿੱਚ ਵੀ, ਪਰ ਸਿਰਫ ਉਹ ਦੁਨਿਆਵੀ ਪੜ੍ਹਾਈ ਦੇ ਨਾਲ ਕੀ ਹੈ, ਇੱਕ ਤੁਸੀਂ ਇਨਸਾਨ ਤਿਆਰ ਕਰ ਸਕਦੇ ਹੋ। ਜੇ ਇੱਕ ਅੱਛਾ ਇਨਸਾਨ ਜਾਂ ਮੈਂ ਕਹਾਂ ਕਿ ਗੁਰਸਿੱਖ ਇਨਸਾਨ ਅਗਰ ਤਿਆਰ ਕਰਨਾ ਹੈ, ਉਹਦੇ ਲਈ ਸਾਨੂੰ ਆਪਣੇ ਇਤਿਹਾਸ, ਆਪਣੇ ਵਿਰਸੇ ਦੇ ਨਾਲ ਜੁੜਨਾ ਹੀ ਪਏਗਾ।
ਇਤਿਹਾਸ ਖਤਮ ਹੋ ਰਿਹਾ, ਸਾਡੀ ਪੀੜ੍ਹੀ ਇਤਿਹਾਸ ਭੁੱਲਦੀ ਜਾ ਰਹੀ ਆ। ਜਿਹੜੀ ਮੈਨੂੰ ਲੱਗਦਾ ਸਿਖਲਾਈ ਸਾਨੂੰ ਸਕੂਲਾਂ ਕਾਲਜਾਂ ਦੇ ਵਿੱਚ ਦਿੱਤੀ ਜਾਣੀ ਚਾਹੀਦੀ ਸੀ, ਉਹ ਸਾਨੂੰ ਨਹੀਂ ਮਿਲ ਰਹੀ। ਇੱਥੋਂ ਤੱਕ ਕਿ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਪ੍ਰਚਾਰਕ, ਉਹ ਵੀ ਕਿਤੇ ਨਾ ਕਿਤੇ ਓਨਾ ਪੂਰੀ ਨਹੀਂ ਪਾ ਰਹੇ ਜਿਸ ਹੱਦ ਤੱਕ ਸਾਨੂੰ ਇਤਿਹਾਸ ਦੇ ਬਾਰੇ ਦੁਨੀਆ 'ਚ ਸਾਨੂੰ ਦੱਸਣਾ ਚਾਹੀਦਾ ਸੀ।
ਸਾਡਾ ਇਤਿਹਾਸ ਇੰਨਾ ਵਾਈਡ ਹੈ ਨਾ, ਅਸੀਂ ਇਸ ਨੂੰ ਜਿੰਨਾ ਫੈਲਾਵਾਂਗੇ ਉਨਾ ਹੀ ਘੱਟ ਹੈ। ਹੁਣ ਇੱਥੇ ਵੀ ਅਸੀਂ ਦੇਖ ਰਹੇ ਹਾਂ ਤਾਂ ਇੱਕ ਗਿਣਤੀ ਮਾਤਰ ਲੋਕ ਨੇ ਜੋ ਸਾਡੇ ਕੋਲ ਆਣਗੇ ਇੱਕ ਦਿਨ ਵਿੱਚ, ਜਦਕਿ ਇੱਥੇ ਲੱਖਾਂ ਲੋਕ ਜਿਹੜੇ ਨਤਮਸਤਕ ਹੋ ਰਹੇ ਨੇ।
ਜਿਵੇਂ ਤੁਸੀਂ ਕਿਹਾ ਕਿ ਲੱਖਾਂ ਲੋਕ ਆਉਂਦੇ ਆ, ਵੀ ਇੱਥੇ ਸਾਡੇ ਕੋਲ ਘੱਟ ਆਉਂਦੇ ਆ। ਜਿਵੇਂ ਆਪਣੇ ਸਾਹਮਣੇ ਵਾਲੇ ਪਾਸੇ, ਸਟਾਲ ਦੇ ਸਾਹਮਣੇ ਵਾਲੇ ਪਾਸੇ ਲੰਗਰ ਚੱਲ ਰਿਹਾ, ਉੱਥੇ ਭੀੜ ਵੱਧ ਆ, ਇੱਥੇ ਭੀੜ ਘੱਟ ਆ। ਇਹ ਵੀ ਇੱਕ ਸਾਡੀ ਤਰਾਸਦੀ ਆ ਕਿ ਅਸੀਂ ਢਿੱਡ ਭਰਨ ਵੱਲ ਤੁਰੇ ਹੋਏ ਆ, ਪਰ ਅਸੀਂ ਦਿਮਾਗ ਨਹੀਂ ਭਰਨਾ ਚਾਹੁੰਦੇ, ਅਸੀਂ ਦਿਮਾਗ ਖਾਲੀ ਰੱਖੀ ਫਿਰਦੇ।
ਸਿੱਖ ਕੌਮ ਕੋਲ ਲੰਗਰ ਲਗਾਣੇ ਦਾ ਰਿਵਾਜ ਇੰਨਾ ਜ਼ਿਆਦਾ ਹੋ ਚੁੱਕਾ ਹੈ ਵੀ ਉਹਨਾਂ ਦੇ ਸਟਾਲ ਤੇ ਇਹ ਚੀਜ਼ ਮਿਲ ਰਹੀ ਤਾਂ ਸਾਡਾ ਸਟਾਲ ਉਸ ਤੋਂ ਜ਼ਿਆਦਾ ਅੱਛਾ ਹੋਵੇ। ਲੋੜ ਅਨੁਸਾਰ, ਗੁਰੂ ਸਾਹਿਬ ਨੇ ਕਿਹਾ ਸੀ ਲੋੜ ਅਨੁਸਾਰ ਲੰਗਰ ਚਾਹੀਦਾ ਹੈ। ਹੁਣ ਲੋੜ ਤੋਂ ਵੱਧ ਹੈ, ਪੀਜ਼ੇ, ਬਰਗਰ, ਨੂਡਲਸ, ਹਰ ਚੀਜ਼ ਮਿਲਦੀ ਹੈ ਲੰਗਰਾਂ ਦੇ ਵਿੱਚ।
ਤਾਂ ਮੈਨੂੰ ਬੜਾ ਫੀਲ ਹੋਇਆ ਕਿ ਯਾਰ ਅਸੀਂ ਰੱਜਿਆਂ ਨੂੰ ਰਜਾਉਣ ਲੱਗੇ ਹੋਏ ਆ ਤੇ ਜੋ ਅਸਲ ਸਾਡਾ ਖਾਣਾ ਸੀਗਾ ਉਹ ਅਸੀਂ ਕਿਸੇ ਨੂੰ ਦੇ ਨਹੀਂ ਰਹੇ, ਉਹ ਕਿਸੇ ਨੂੰ ਵਰਤਾ ਨਹੀਂ ਰਹੇ।
ਤੇ ਇੱਕ ਪਿੰਡ ਦਾ ਇੱਕ ਨੌਜਵਾਨ ਆਇਆ ਵੀ ਮੇਰੀ 14,000 ਰੁਪਏ ਫੀਸ ਹੈ, ਜੇ ਤੁਸੀਂ ਮੇਰੀ ਫੀਸ ਤਾਰ ਦਿਓ। ਕਹਿੰਦੇ ਫੀਸ ਨਹੀਂ ਤਾਰਨੀ, ਤੇਰੀ ਫੀਸ ਨਹੀਂ ਤਾਰਨੀ, ਅਸੀਂ ਗੁਰੂ ਦੀ ਖੁਸ਼ੀ ਲੈਣੀ ਹੈ। ਉਹ ਸੋਨਾ ਚੜਾ ਕੇ ਮਿਲਣੀ।
ਫਿਰ ਅਸੀਂ ਲਿਖਵਾਉਣਾ ਵੀ ਹੁੰਦਾ ਨਾ ਪੱਥਰਾਂ ਦੇ ਉੱਤੇ, ਫਲਾਨਾ ਸਿਓ ਫਲਾਨੀ ਸੇਵਾ ਕਰਾਈ ਤੇ ਔਂਕਾ ਸੋ ਇੰਨੀ ਸੇਵਾ ਕਰਾਈ। ਫਿਰ ਇਹ ਵੀ ਤਾਂ ਸਾਡਾ ਟ੍ਰੈਂਡ ਆ ਨਾ।
ਜੇ ਅਸੀਂ ਇੱਕ ਗੁਰਸਿੱਖ ਨੂੰ ਸਟੈਂਡ ਕਰ ਦਈਏ ਤੇ ਉਹ ਸਾਡਾ ਧੁਰ ਦਰਗਾਹ ਵਿੱਚ ਨਾਮ ਲਿਖਿਆ ਜਾਏਗਾ। ਇਹ ਸੰਸਾਰ ਦੇ ਨਾਮ ਤਾਂ ਮਿਟ ਹੀ ਜਾਣੇ ਨੇ। ਸੋ ਉਸ ਧੁਰ ਦਰਗਾਹ ਦਾ ਅਸੀਂ ਆਪਣਾ ਕੁਝ ਧਨ ਇਕੱਠਾ ਕਰੀਏ, ਉੱਥੇ ਜਗ੍ਹਾ ਬਣਾਈਏ।
ਜੋ ਕੰਮ ਅੱਜ ਸ਼੍ਰੋਮਣੀ ਕਮੇਟੀ ਨੂੰ ਕਰਨੇ ਚਾਹੀਦੇ ਸੀਗੇ ਉਹ ਅੱਜ ਚਲੋ ਕਹਿੰਦੇ ਕਰੇ ਕੋਈ ਚੰਗਾ ਹੋਣਾ ਚਾਹੀਦਾ, ਪਰ ਉਹ ਇੱਕ ਵੱਡੀ ਸੰਸਥਾ, ਉਹਨਾਂ ਕੋਲ ਕਾਡਰ ਵੱਡਾ ਗਾ, ਸੇਵਾਦਾਰ ਵੀ ਆ, ਸਾਰਾ ਕੁਝ ਪ੍ਰਬੰਧ ਵੀ ਆ। ਜੇ ਉਹ ਅਜਿਹੇ ਉਪਰਾਲੇ ਕਰਨ ਤਾਂ ਸਾਡੀ ਜਿਹੜੀ ਕੌਮ ਅੱਜ ਪੰਜਾਬ 'ਚ ਖਾਸ ਤੌਰ ਤੇ ਧਰਮ ਪਰਿਵਰਤਨ ਵੱਡੀ ਗਿਣਤੀ 'ਚ ਹੋ ਰਿਹਾ, ਤਾਂ ਉਹਨੂੰ ਰੋਕਿਆ ਜਾ ਸਕਦਾ।
ਧਰਮ ਪਰਿਵਰਤਨ ਤਾਂ ਹੋ ਰਿਹਾ ਕਿਉਂਕਿ ਅਸੀਂ ਇਕਜੁੱਟ ਨਹੀਂ ਹੈਗੇ। ਜੇ ਅਸੀਂ ਕਿਤੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕੱਲਾ ਕੱਲਾ ਬੰਦਾ ਵੀ ਪ੍ਰਚਾਰਕ ਬਣ ਜਾਵੇ ਨਾ, ਤੇ ਫਿਰ ਪਿੰਡਾਂ ਵਿੱਚ ਪ੍ਰਚਾਰ ਕਰੀਏ ਤੇ ਫਿਰ ਇਹ ਧਰਮ ਪਰਿਵਰਤਨ ਤੇ ਕੋਈ ਵੱਡੀ ਗੱਲ ਨਹੀਂ, ਇਹਨੂੰ ਰੋਕਿਆ ਜਾ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡੇ ਨਾਲ ਰਾਜਦੀਪ ਭੁੱਲਰ। ਅੱਜ ਅਸੀਂ ਪਹੁੰਚੇ ਹਾਂ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ, ਜਿੱਥੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ। ਉਹਨਾਂ ਸ਼ਹੀਦਾਂ ਨੂੰ, ਉਹਨਾਂ ਸਿੰਘਾਂ ਨੂੰ ਯਾਦ ਕੀਤਾ ਜਾ ਰਿਹਾ ਜਿਹੜੇ 1.25 ਲੱਖ ਦੇ ਨਾਲ ਭਿੜ ਗਏ, ਈਨ ਨਹੀਂ ਉਹ ਮੰਨੀ। 40 ਸਿੰਘ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦੋ ਵੱਡੇ ਸਾਹਿਬਜ਼ਾਦੇ, ਵੱਡੇ ਫਰਜ਼ੰਦ ਗੁਰੂ ਪਾਤਸ਼ਾਹ ਨੇ ਲੁਕੋ ਕੇ ਨਹੀਂ ਰੱਖੇ, ਉਹਨਾਂ ਸਿੰਘਾਂ ਦੇ ਨਾਲ ਜੰਗ ਦੇ ਵਿੱਚ ਤੋਰ ਦਿੱਤੇ ਤੇ 1.25 ਲੱਖ ਦੇ ਨਾਲ ਪੜ੍ਹਾਤਾ। ਉਹ ਅਖਾਣ ਜੋ ਗੁਰੂ ਪਾਤਸ਼ਾਹ ਕਹਿੰਦੇ, 1.25 ਲੱਖ ਸੇ ਮੈਂ ਇੱਕ ਪੜ੍ਹਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ, ਉਹ ਅੱਜ ਇੱਥੇ ਹੀ ਇਸੇ ਧਰਤੀ ਦੇ ਉੱਤੇ ਇਸੇ ਦਿਨ ਪੂਰੀ ਹੋਈ ਸੀ, ਪੋਹ ਦੇ ਮਹੀਨੇ ਦੇ ਵਿੱਚ, ਜਦੋਂ ਦੁਸ਼ਮਣਾਂ ਨੇ, ਜ਼ਾਲਮ ਹਕੂਮਤ ਨੇ ਉਸ ਸਮੇਂ ਦੀ ਨੇ ਗੁਰੂ ਪਾਤਸ਼ਾਹ ਨੂੰ ਕਿਲ੍ਹਾ ਛੱਡਣ ਤੇ ਮਜਬੂਰ ਕੀਤਾ ਅਤੇ ਉਸ ਤੋਂ ਬਾਅਦ ਧੋਖਾ ਦਿੱਤਾ, ਕਸਮਾਂ ਖਾ ਕੇ ਮੁੱਕਰ ਗਏ, ਤਾਂ ਪਾਤਸ਼ਾਹ ਚਮਕੌਰ ਦੀ ਗੜ੍ਹੀ ਆ ਕੇ ਬੈਠ ਜਾਂਦੇ ਨੇ। ਹਰ ਸਾਲ ਇੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਲੰਗਰ ਇੱਥੇ ਲੱਗਦੇ ਨੇ, ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਆ ਲੋਕਾਂ ਦੇ ਵੱਲੋਂ, ਰੱਬ ਰੂਪੀ ਸੰਗਤ ਦੀ ਸੇਵਾ ਕੀਤੀ ਜਾਂਦੀ ਆ। ਪਰ ਜੇਕਰ ਅੱਜ ਸਭ ਤੋਂ ਵੱਡੀ ਲੋੜ ਆ, ਮੈਨੂੰ ਲੱਗਦਾ ਉਹ ਲੋੜ ਆ ਸਾਨੂੰ ਗਿਆਨ ਦੇ ਲੰਗਰ ਲਾਉਣ ਦੀ, ਕਿਉਂਕਿ ਅਸੀਂ ਇਤਿਹਾਸ ਤੋਂ ਬਹੁਤ ਵਾਂਝੇ ਹੋ ਰਹੇ ਹਾਂ। ਸਾਡੀ ਆਉਣ ਵਾਲੀ ਪੀੜ੍ਹੀ ਇਤਿਹਾਸ ਭੁੱਲਦੀ ਜਾ ਰਹੀ ਆ, ਤਾਂ ਉਸ ਪੀੜ੍ਹੀ ਨੂੰ ਇਤਿਹਾਸ ਤੋਂ ਜਾਣੂ ਕਰਵਾਉਣ ਦੇ ਲਈ, ਇਤਿਹਾਸ ਨੂੰ, ਵਿਰਸੇ ਨੂੰ ਸੰਭਾਲ ਕੇ ਰੱਖਣ ਦੇ ਲਈ ਇੱਕ ਕੋਸ਼ਿਸ਼ ਕੀਤੀ ਗਈ ਆ। ਮੋਹਾਲੀ ਤੋਂ ਇੱਕ ਕੁਝ ਵੀਰ ਆਏ ਨੇ, ਕੁਝ ਸਾਡੀਆਂ ਭੈਣਾਂ ਆਈਆਂ ਨੇ, ਕੁਝ ਸਾਡੀਆਂ ਬੀਬੀਆਂ ਮਾਤਾਵਾਂ ਆਈਆਂ ਨੇ, ਜਿਨ੍ਹਾਂ ਦੇ ਵੱਲੋਂ ਰਲ ਕੇ ਇਹ ਉਪਰਾਲਾ ਕੀਤਾ ਜਾ ਰਿਹਾ। ਇੱਕ ਬਾਲ ਫੁਲਵਾੜੀ ਤਿਆਰ ਕੀਤੀ ਗਈ ਆ। ਉਸ ਬਾਲ ਫੁਲਵਾੜੀ ਦੇ ਮੁੱਖ ਸੇਵਾਦਾਰ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਐਡਾ ਸੋਹਣਾ ਉਪਰਾਲਾ ਕਰ ਰਹੇ ਹੋ ਤੁਸੀਂ। ਆਮ ਤੌਰ ਦੇ ਉੱਤੇ ਲੋਕ ਖੁਸ਼ੀ ਮਨਾਉਂਦੇ ਆ ਕਿ ਅਸੀਂ ਬ੍ਰੈਡਾਂ ਦੇ ਲੰਗਰ ਲਾਤੇ, ਪਕੌੜਿਆਂ ਦੇ ਲੰਗਰ ਲਾਤੇ। ਮੈਂ ਸ਼ੁਰੂਆਤ 'ਚ ਹੀ ਇਹ ਗੱਲ ਕਲੀਅਰ ਕਰ ਦਿੱਤੀ ਕਿ ਸਾਨੂੰ ਅੱਜ ਉਪਕਰਨਾਂ ਦੀ ਭੁੱਖ ਨਹੀਂ ਆ, ਸਾਨੂੰ ਅੱਜ ਇਤਿਹਾਸ ਦੀ ਭੁੱਖ ਆ। ਸਾਡੀ ਪੀੜ੍ਹੀ ਇਤਿਹਾਸ ਤੋਂ ਵਾਂਝੀ ਹੁੰਦੀ ਜਾ ਰਹੀ ਹੈ। ਤੁਹਾਡੇ ਮਨ ਦੇ ਅੰਦਰ ਇਹ ਖਿਆਲ ਕਿਵੇਂ ਆਇਆ ਕਿ ਇੱਕ ਬਾਲ ਫੁਲਵਾੜੀ ਦਾ ਪ੍ਰਬੰਧ ਕੀਤਾ ਜਾਵੇ ਤੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਿਆ ਜਾਵੇ?
ਇਸ ਤਰ੍ਹਾਂ ਕਿ ਅਸੀਂ 5 ਸਾਲਾਂ ਤੋਂ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ। ਪਹਿਲੇ ਬਹੁਤ ਥੋੜ੍ਹੇ ਜਿਹੇ ਬੰਦੇ ਅਸੀਂ ਸ਼ੁਰੂ ਕੀਤੇ। ਅਸੀਂ ਕੁਝ ਡਾਕਟਰਸ ਹੈ, ਕੁਝ ਪ੍ਰੋਫੈਸਰ ਹੈ, ਤੇ ਸਾਰਿਆਂ ਨੇ ਰਲ ਮਿਲ ਕੇ ਸੋਚਿਆ ਕਿ ਵੀ ਜਿਵੇਂ ਅਸੀਂ ਚਾਰ ਬੰਦਿਆਂ ਨੇ ਆਨਲਾਈਨ ਕਲਾਸਿਸ ਸ਼ੁਰੂ ਕੀਤੀਆਂ ਸੀ ਐਕਚੁਅਲੀ।
ਅੱਛਾ ਜੀ।
ਫਿਰ ਅਸੀਂ ਉਹਨੂੰ ਵਧਾਉਂਦੇ ਵਧਾਉਂਦੇ ਮਹਾਰਾਜ ਨੇ ਜਿਵੇਂ ਜਿਵੇਂ ਪ੍ਰੇਰਨਾ ਦਿੱਤੀ, ਜਿਵੇਂ ਜਿਵੇਂ ਮਾਹੌਲ ਬਣੇ, ਫਿਰ ਅਸੀਂ ਇਸ ਪਾਸੇ ਨੂੰ ਤੁਰੇ। ਫਿਰ ਸ਼ਬਦ ਸੁਣਾਓ ਇਨਾਮ ਪਾਓ ਤੋਂ ਸ਼ੁਰੂ ਕੀਤੇ, ਐਵੇਂ ਛੋਟੇ ਛੋਟੇ ਗਿਫਟਸ ਦੇਣੇ ਸ਼ੁਰੂ ਕੀਤੇ, ਤੇ ਇਸ ਤਰ੍ਹਾਂ ਹੀ ਹੁਣ ਅੱਜ ਸਾਡੀ ਬਾਲ ਫੁਲਵਾੜੀ ਬਹੁਤ ਵੱਡੀ ਹੋ ਗਈ ਹੈ।
ਅੱਛਾ, ਬਾਲ ਫੁਲਵਾੜੀ ਦੇ ਵਿੱਚ ਕਿਹੜੀਆਂ-ਕਿਹੜੀਆਂ ਐਕਟੀਵਿਟੀਆਂ ਤੁਸੀਂ ਬੱਚਿਆਂ ਨੂੰ ਕਰਵਾਉਣੇ ਹੋ? ਮੈਂ ਇੱਥੇ ਬਾਹਰ ਤੁਸੀਂ ਬੋਰਡ ਤੇ ਲਿਖ ਕੇ ਲਾਇਆ, ਇੱਥੇ ਏਜ ਲਿਮਟ ਨਹੀਂ ਆ, ਇਹ ਮੈਨੂੰ ਬੜੀ ਖੂਬਸੂਰਤ ਗੱਲ ਲੱਗੀ ਤੇ ਇਹ ਤੁਸੀਂ ਕਿਉਂ ਲਿਖਿਆ, ਇਹ ਵੀ ਅੱਜ ਕਲੀਅਰ ਕਰ ਦਿਓ।
ਇਹ ਏਜ ਲਿਮਿਟ ਅਸੀਂ ਇਸ ਲਈ ਨਹੀਂ ਰੱਖਦੇ ਕਿਉਂਕਿ ਨਾ ਅਸੀਂ ਦੇਖਦੇ ਹਾਂ ਕਿ ਬੱਚੇ ਜਦੋਂ ਕੁਐਸਚਨ ਕਰਨਾ ਚਾਹੁੰਦੇ ਆ ਤੇ ਉਹ ਪੇਰੈਂਟਸ ਵੀ ਇਨਵੋਲਵ ਹੁੰਦੇ ਹੈ, ਤੇ ਪੇਰੈਂਟਸ ਹੀ ਨਹੀਂ, ਅਸੀਂ ਅੱਜ ਦੇਖਦੇ ਹਾਂ ਕਿ ਜਿਵੇਂ ਵੱਡੇ ਬਜ਼ੁਰਗ ਵੀ 50 ਸਾਲ, 60 ਸਾਲ, ਉਹ ਵੀ ਸਾਡਾ ਪੇਪਰ ਬੜੀ ਖੁਸ਼ੀ ਨਾਲ ਕਰ ਰਹੇ ਨੇ। ਇੱਥੇ ਅਸੀਂ ਲਿਖਤੀ ਪੇਪਰ ਪਹਿਲੀ ਵਾਰੀ ਲੈ ਰਹੇ ਹਾਂ, ਫਤਿਹਗੜ੍ਹ ਸਾਹਿਬ ਲਿਆ ਸੀ ਤੇ ਇੱਥੇ ਲਿਆ ਸੀ, ਵੈਸੇ ਹਮੇਸ਼ਾ ਸੁਣਦੇ ਹੀ ਹਾਂ, ਤੇ ਅੱਜ ਇਸ ਵਾਰੀ ਲਿਖਤੀ ਪੇਪਰ ਵੀ ਹੈ ਤੇ ਪੇਰੈਂਟਸ ਬੜੇ ਉਤਸ਼ਾਹ ਦੇ ਨਾਲ ਉਹ ਪੇਪਰ ਕਰਨਾ ਚਾਹੁੰਦੇ ਨੇ, ਸੋ ਇਸ ਕਰਕੇ ਕੋਈ ਲਿਮਿਟ ਨਹੀਂ ਰੱਖੀ।
ਅੱਛਾ। ਅੱਛਾ, ਕਿੰਨੀ ਕੁ ਲੱਗਦਾ ਹੈਗਾ, ਕਿਉਂਕਿ ਇਤਿਹਾਸ ਦੇ ਬਾਰੇ ਬੜਾ ਕਿਹਾ ਜਾ ਰਿਹਾ, ਸਾਡਾ ਇਤਿਹਾਸ ਖਤਮ ਹੋ ਰਿਹਾ, ਸਾਡੀ ਪੀੜ੍ਹੀ ਇਤਿਹਾਸ ਭੁੱਲਦੀ ਜਾ ਰਹੀ ਆ। ਜਿਹੜੀ ਮੈਨੂੰ ਲੱਗਦਾ ਸਿਖਲਾਈ ਸਾਨੂੰ ਸਕੂਲਾਂ ਕਾਲਜਾਂ ਦੇ ਵਿੱਚ ਦਿੱਤੀ ਜਾਣੀ ਚਾਹੀਦੀ ਸੀ, ਉਹ ਸਾਨੂੰ ਨਹੀਂ ਮਿਲ ਰਹੀ। ਇੱਥੋਂ ਤੱਕ ਕਿ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਪ੍ਰਚਾਰਕ, ਉਹ ਵੀ ਕਿਤੇ ਨਾ ਕਿਤੇ ਓਨਾ ਪੂਰੀ ਨਹੀਂ ਪਾ ਰਹੇ ਜਿਸ ਹੱਦ ਤੱਕ ਸਾਨੂੰ ਇਤਿਹਾਸ ਦੇ ਬਾਰੇ ਦੁਨੀਆ 'ਚ ਸਾਨੂੰ ਦੱਸਣਾ ਚਾਹੀਦਾ ਸੀ। ਤੁਹਾਡੇ ਕੋਲ ਹਰ ਤਰ੍ਹਾਂ ਦੇ ਆਉਂਦੇ ਨੇ ਬੱਚੇ, ਬਜ਼ੁਰਗ, ਵੱਡੇ, ਛੋਟੇ, ਨੌਜਵਾਨ ਆ ਰਹੇ ਨੇ। ਕੀ ਸਿੱਟਾ ਕੀ ਕੱਢਿਆ ਤੁਸੀਂ? ਕਿੰਨੇ ਕੁ ਲੋਕ ਆ ਜਿਹੜੇ ਹਜੇ ਵੀ ਇਤਿਹਾਸ ਤੋਂ ਵਾਂਝੇ ਨੇ, ਜਿਨ੍ਹਾਂ ਨੂੰ ਲੋੜ ਆ ਇਤਿਹਾਸ ਦੱਸਣ ਦੀ?
ਸਾਡਾ ਇਤਿਹਾਸ ਇੰਨਾ ਵਾਈਡ ਹੈ ਨਾ, ਅਸੀਂ ਇਸ ਨੂੰ ਜਿੰਨਾ ਫੈਲਾਵਾਂਗੇ ਉਨਾ ਹੀ ਘੱਟ ਹੈ। ਹੁਣ ਇੱਥੇ ਵੀ ਅਸੀਂ ਦੇਖ ਰਹੇ ਹਾਂ ਤਾਂ ਇੱਕ ਗਿਣਤੀ ਮਾਤਰ ਲੋਕ ਨੇ ਜੋ ਸਾਡੇ ਕੋਲ ਆਣਗੇ ਇੱਕ ਦਿਨ ਵਿੱਚ, ਜਦਕਿ ਇੱਥੇ ਲੱਖਾਂ ਲੋਕ ਜਿਹੜੇ ਨਤਮਸਤਕ ਹੋ ਰਹੇ ਨੇ, ਪਰ ਗਿਣਤੀ ਮਾਤਰ ਨੇ। ਸੋ ਇਸ ਕਰਕੇ ਮੈਨੂੰ ਐਵੇਂ ਲੱਗਦਾ ਹੈ ਪਰਸਨਲੀ ਕਿ ਵੀ ਸਾਨੂੰ, ਤੁਹਾਨੂੰ, ਉਹਨਾਂ ਨੂੰ, ਸਭ ਨੂੰ ਹੀ ਇੱਕ ਮੁਹਿੰਮ ਚਲਾਉਣੀ ਚਾਹੀਦੀ ਹੈ ਇਤਿਹਾਸ ਬਾਰੇ, ਗੁਰਬਾਣੀ ਬਾਰੇ, ਗੁਰੂ ਸਾਹਿਬਾਨ ਦੇ ਜੀਵਨ ਬਾਰੇ, ਵੀ ਅਸੀਂ ਦੁਨੀਆ ਨੂੰ ਦੱਸ ਸਕੀਏ। ਪਰ ਇਹ ਪੋਸੀਬਲ ਤਾਂ ਹੋਏਗਾ ਜਦੋਂ ਸਾਨੂੰ ਘਰੋਂ ਉਹ ਚੀਜ਼ ਮਿਲੇਗੀ, ਕਿਉਂਕਿ ਸਭ ਤੋਂ ਪਹਿਲੇ ਕਹਿੰਦੇ ਮਾਂ ਜਿਹੜੀ ਹੁੰਦੀ ਹੈ ਸਭ ਤੋਂ ਪਹਿਲੀ ਟੀਚਰ ਹੁੰਦੀ ਹੈ, ਤੇ ਜੇ ਮਾਂ ਆਪ ਜੁੜੀ ਹੋਏਗੀ ਤੇ ਅੱਗੇ ਬੱਚਿਆਂ ਨੂੰ ਪ੍ਰੇਰਨਾ ਦੇਗੀ। ਐਵੇਂ ਹੀ ਪਿਤਾ ਦਾ ਵੀ ਰੋਲ ਓਨਾ ਹੀ ਹੈ ਜਿੰਨਾ ਮਾਂ ਦਾ ਹੈ। ਸੋ ਮਾਤਾ ਔਰ ਪਿਤਾ, ਜਾਂ ਇੱਕ ਗੱਲ ਇੱਥੇ ਇਹ ਵੀ ਦੇਖਣ ਨੂੰ ਮਿਲਦੀ ਹੈ ਕਿ ਦਾਦੇ ਦਾਦੀਆਂ ਅੱਜ ਕੱਲ੍ਹ, ਨਾਨਾ ਨਾਨੀ ਕਹਿ ਲਓ, ਵੀ ਉਹ ਰੋਲ ਨਹੀਂ ਨਿਭਾ ਰਹੇ ਜੋ ਪੁਰਾਤਨ ਸਮੇਂ ਵਿੱਚ ਨਿਭਾਉਂਦੇ ਸਨ। ਉਹਦਾ ਕਾਰਨ ਇਹ ਵੀ ਹੈ ਕਿ ਅੱਜ ਅਗਰ ਅਸੀਂ ਬੱਚਿਆਂ ਨਾਲ ਗੱਲ ਕਰਦੇ ਹਾਂ ਜਾਂ ਵੱਡਿਆਂ ਨਾਲ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਦਾ ਬਹੁਤ ਪ੍ਰਭਾਵ ਹੈ, ਜਾਂ ਇੱਕ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਇੱਕ ਦੱਬੇ ਪਏ ਨੇ ਵਿਚਾਰੇ ਪੜ੍ਹਾਈਆਂ ਵਿੱਚ ਵੀ। ਪਰ ਸਿਰਫ ਉਹ ਦੁਨਿਆਵੀ ਪੜ੍ਹਾਈ ਦੇ ਨਾਲ ਕੀ ਹੈ, ਇੱਕ ਤੁਸੀਂ ਇਨਸਾਨ ਤਿਆਰ ਕਰ ਸਕਦੇ ਹੋ। ਜੇ ਇੱਕ ਅੱਛਾ ਇਨਸਾਨ, ਜਾਂ ਮੈਂ ਕਹਾਂ ਕਿ ਗੁਰਸਿੱਖ ਇਨਸਾਨ ਅਗਰ ਤਿਆਰ ਕਰਨਾ ਹੈ, ਉਹਦੇ ਲਈ ਸਾਨੂੰ ਆਪਣੇ ਇਤਿਹਾਸ, ਆਪਣੇ ਵਿਰਸੇ ਦੇ ਨਾਲ ਜੁੜਨਾ ਹੀ ਪਏਗਾ।
ਜਿਵੇਂ ਤੁਸੀਂ ਕਿਹਾ ਕਿ ਲੱਖਾਂ ਲੋਕ ਆਉਂਦੇ ਆ, ਵੀ ਇੱਥੇ ਸਾਡੇ ਕੋਲ ਘੱਟ ਆਉਂਦੇ ਆ। ਜਿਵੇਂ ਆਪਣੇ ਸਾਹਮਣੇ ਵਾਲੇ ਪਾਸੇ, ਸਟਾਲ ਦੇ ਸਾਹਮਣੇ ਵਾਲੇ ਪਾਸੇ ਲੰਗਰ ਚੱਲ ਰਿਹਾ, ਉੱਥੇ ਭੀੜ ਵੱਧ ਆ, ਇੱਥੇ ਭੀੜ ਘੱਟ ਆ। ਇਹ ਵੀ ਇੱਕ ਸਾਡੀ ਤਰਾਸਦੀ ਆ ਕਿ ਅਸੀਂ ਢਿੱਡ ਭਰਨ ਵੱਲ ਤੁਰੇ ਹੋਏ ਆ, ਪਰ ਅਸੀਂ ਦਿਮਾਗ ਨਹੀਂ ਭਰਨਾ ਚਾਹੁੰਦੇ, ਅਸੀਂ ਦਿਮਾਗ ਖਾਲੀ ਰੱਖੀ ਫਿਰਦੇ ਆ।
ਬਸ ਆਹੀ ਤਾਂ ਹੈ, ਸਿੱਖ ਕੌਮ ਕੋਲ ਲੰਗਰ ਲਗਾਣੇ ਦਾ ਰਿਵਾਜ ਇੰਨਾ ਜ਼ਿਆਦਾ ਹੋ ਚੁੱਕਾ ਹੈ ਵੀ ਉਹਨਾਂ ਦੇ ਸਟਾਲ 'ਤੇ ਇਹ ਚੀਜ਼ ਮਿਲ ਰਹੀ ਤੇ ਸਾਡਾ ਸਟਾਲ ਉਸ ਤੋਂ ਜ਼ਿਆਦਾ ਅੱਛਾ ਹੋਵੇ। ਬਸ ਕਿਤੇ
ਅਸੀਂ ਕੰਪੀਟੀਸ਼ਨ ਦੀ ਦੌੜ 'ਚ ਭੱਜ ਲਏ।
ਹਾਂ, ਇਹ ਤੇ ਜਿਹੜਾ ਮੇਨ ਮਕਸਦ ਸਾਡਾ, ਅਸੀਂ ਉਹ ਭੁੱਲ ਗਏ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਸਾਡਾ ਮਕਸਦ ਸੀ ਸੰਸਾਰ ਵਿੱਚ ਆਉਣ ਦਾ। ਅਸੀਂ ਪਸ਼ੂ ਪਸ਼ਕੀਆਂ ਵਾਂਗ ਸਿਰਫ ਆਪਣੇ ਢਿੱਡ ਭਰਨ ਜੋਗੇ ਹੀ ਰਹਿ ਗਏ ਹਾਂ। ਪਰ ਉਹ ਵੀ ਜਦੋਂ ਅਸੀਂ ਐਵੇਂ ਸਟਾਲਸ ਲਗਾਉਂਦੇ ਹਾਂ, ਇੱਕ ਤੋਂ ਇੱਕ, ਇੱਕ ਤੋਂ ਇੱਕ, ਹੁਣ ਰਸਤੇ ਵਿੱਚ ਹੀ ਅਸੀਂ ਦੇਖਦੇ ਹਾਂ ਸਭਾ ਦੇ ਆਉਂਦਿਆਂ ਹੀ ਕਿੰਨੇ ਹੀ ਸਟਾਲ ਨੇ ਜਿਨ੍ਹਾਂ ਦੀ ਲੋੜ ਨਹੀਂ ਹੈ। ਲੋੜ ਅਨੁਸਾਰ ਗੁਰੂ ਸਾਹਿਬ ਨੇ ਕਿਹਾ ਸੀ ਲੋੜ ਅਨੁਸਾਰ ਲੰਗਰ ਚਾਹੀਦਾ ਹੈ। ਹੁਣ ਲੋੜ ਤੋਂ ਵੱਧ ਹੈ, ਪੀਜ਼ੇ, ਬਰਗਰ, ਨੂਡਲਸ, ਹਰ ਚੀਜ਼ ਮਿਲਦੀ ਹੈ ਲੰਗਰਾਂ ਦੇ ਵਿੱਚ। ਸੋ ਇਸ ਚੀਜ਼ ਦੇ ਵੱਲ ਵੀ ਸਾਨੂੰ ਗੁਰਸਿੱਖਾਂ ਨੂੰ ਤਾਂ ਜ਼ਰੂਰ ਆਉਣਾ ਚਾਹੀਦਾ ਹੈ। ਛੋਟੇ ਛੋਟੇ ਉਪਰਾਲੇ ਹੀ ਇੱਕ ਦਿਨ ਵੱਡੇ ਉਪਰਾਲੇ ਬਣਦੇ ਨੇ।
ਮੈਨੂੰ ਲੱਗਦਾ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਨਿੱਕੀ ਫੁਲਵਾੜੀ ਇੱਥੇ ਬਣਾਈ ਹੋਈ ਆ ਗੁਰੂ ਘਰ ਦੇ ਬਿਲਕੁਲ ਨਾਲ ਲੱਗਦੇ, ਤਾਂ ਅੱਜ 4-5 ਕਿਲੋਮੀਟਰ ਦੇ ਅੰਦਰ ਇਹ ਸ਼ਹੀਦੀ ਜੋੜ ਮੇਲ ਚੱਲ ਰਿਹਾ। ਮੈਂ ਰਸਤੇ 'ਚ ਆਉਂਦਾ ਦੇਖ ਰਿਹਾ ਸੀ, ਮੈਂ ਸਾਰੇ ਕਿਤੇ ਜਾ ਕੇ ਆਇਆ, ਮੈਨੂੰ ਕਿਤੇ ਵੀ ਇਸ ਤਰੀਕੇ ਦੀ ਐਕਟੀਵਿਟੀ ਨਜ਼ਰ ਨਹੀਂ ਆਈ। ਮੈਂ ਲੱਭ ਰਿਹਾ ਸੀਗਾ ਤਾਂ ਮੈਨੂੰ ਬੜਾ ਫੀਲ ਹੋਇਆ ਕਿ ਯਾਰ ਅਸੀਂ ਰੱਜਿਆਂ ਨੂੰ ਰਜਾਉਣ ਲੱਗੇ ਹੋਏ ਆ ਤੇ ਜੋ ਅਸਲ ਸਾਡਾ ਖਾਣਾ ਸੀਗਾ ਉਹ ਅਸੀਂ ਕਿਸੇ ਨੂੰ ਦੇ ਨਹੀਂ ਰਹੇ, ਉਹ ਕਿਸੇ ਨੂੰ ਵਰਤਾ ਨਹੀਂ ਰਹੇਗੇ।
ਬਿਲਕੁਲ ਇਹੀ ਗੱਲ ਹੈ। ਰਾਤੀ ਅਗਰ ਅਸੀਂ ਸੁਣੀ ਹੋਏਗਾ, ਗਿਆਨੀ ਹਰਪਾਲ ਸਿੰਘ ਜੀ ਕਥਾ ਵਿੱਚ ਦੱਸ ਰਹੇ ਸੀ ਕਿ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਕੋਈ ਲੋਕ ਸੋਨਾ ਦਾਨ ਕਰਨ ਵਾਸਤੇ ਉਹਨਾਂ ਨੇ 14-15 ਲੱਖ ਰੁਪਇਆ ਦੇਣਾ ਸੀਗਾ, ਹੈ ਨਾ। ਉਹ ਇਸ ਪਾਸੇ ਕਹਿ ਰਹੇ ਸੀ ਵੀ ਤੂੰ ਜਿੰਨਾ ਦੇਂਗਾ ਮੈਂ ਉਸ ਤੋਂ ਜ਼ਿਆਦਾ ਦਿਆਂਗਾ। ਉਹਨਾਂ ਦੋਨਾਂ 'ਚ ਇਹ ਲੜਾਈ ਚੱਲ ਰਹੀ ਸੀਗੀ ਤੇ ਇੱਕ ਪਿੰਡ ਦਾ ਇੱਕ ਨੌਜਵਾਨ ਆਇਆ ਵੀ ਮੇਰੀ 14,000 ਰੁਪਏ ਫੀਸ ਹੈ, ਜੇ ਤੁਸੀਂ ਮੇਰੀ ਫੀਸ ਤਾਰ ਦਿਓ। ਕਹਿੰਦੇ ਫੀਸ ਨਹੀਂ ਤਾਰਨੀ, ਤੇਰੀ ਫੀਸ ਨਹੀਂ ਤਾਰਨੀ, ਅਸੀਂ ਗੁਰੂ ਦੀ ਖੁਸ਼ੀ ਲੈਣੀ ਹੈ, ਉਹ ਸੋਨਾ ਚੜਾ ਕੇ ਮਿਲਣੀ।
ਫਿਰ ਅਸੀਂ ਲਿਖਵਾਉਣਾ ਵੀ ਹੁੰਦਾ ਨਾ ਪੱਥਰਾਂ ਦੇ ਉੱਤੇ, ਫਲਾਨਾ ਸਿਓ ਫਲਾਨੀ ਸੇਵਾ ਕਰਾਈ ਤੇ ਔਂਕਾ ਸੋ ਇੰਨੀ ਸੇਵਾ ਕਰਾਈ, ਫਿਰ ਇਹ ਵੀ ਤਾਂ ਸਾਡਾ ਟ੍ਰੈਂਡ ਆ ਨਾ।
ਇਹ ਅਸੀਂ ਸੋਚਦੇ ਨਹੀਂ ਨਾ, ਜੇ ਅਸੀਂ ਇੱਕ ਗੁਰਸਿੱਖ ਨੂੰ ਸਟੈਂਡ ਕਰ ਦਈਏ ਤੇ ਉਹ ਸਾਡਾ ਧੁਰ ਦਰਗਾਹ ਵਿੱਚ ਨਾਮ ਲਿਖਿਆ ਜਾਏਗਾ, ਇਹ ਸੰਸਾਰ ਦੇ ਨਾਮ ਤਾਂ ਮਿਟ ਹੀ ਜਾਣੇ ਨੇ। ਸੋ ਉਸ ਧੁਰ ਦਰਗਾਹ ਦਾ ਅਸੀਂ ਆਪਣਾ ਕੁਝ ਧਨ ਇਕੱਠਾ ਕਰੀਏ, ਉੱਥੇ ਜਗ੍ਹਾ ਬਣਾਈਏ।
ਮੈਡਮ, ਤੁਹਾਨੂੰ ਲੱਗਦਾ ਜੋ ਉਪਰਾਲਾ ਤੁਸੀਂ ਕਰ ਰਹੇ ਹੋ ਇਹ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ ਕਰਨਾ ਚਾਹੀਦਾ? ਸਾਡੀ ਐਡੀ ਵੱਡੀ ਸੰਸਥਾ, ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਕੀਤੀ ਸੀਗੀ, ਜੋ ਕੰਮ ਅੱਜ ਸ਼੍ਰੋਮਣੀ ਕਮੇਟੀ ਨੂੰ ਕਰਨੇ ਚਾਹੀਦੇ ਸੀਗੇ ਉਹ ਅੱਜ ਚਲੋ ਕਹਿੰਦੇ ਕਰੇ ਕੋਈ ਚੰਗਾ ਹੋਣਾ ਚਾਹੀਦਾ, ਪਰ ਉਹ ਇੱਕ ਵੱਡੀ ਸੰਸਥਾ, ਉਹਨਾਂ ਕੋਲ ਕਾਡਰ ਵੱਡਾ ਹੈਗਾ, ਸੇਵਾਦਾਰ ਵੀ ਆ, ਸਾਰਾ ਕੁਝ ਪ੍ਰਬੰਧ ਵੀ ਆ। ਜੇ ਉਹ ਅਜਿਹੇ ਉਪਰਾਲੇ ਕਰਨ ਤਾਂ ਸਾਡੀ ਜਿਹੜੀ ਕੌਮ ਅੱਜ ਪੰਜਾਬ 'ਚ ਖਾਸ ਤੌਰ ਤੇ ਧਰਮ ਪਰਿਵਰਤਨ ਵੱਡੀ ਗਿਣਤੀ 'ਚ ਹੋ ਰਿਹਾ, ਤਾਂ ਉਹਨੂੰ ਰੋਕਿਆ ਜਾ ਸਕਦਾ?
ਹਾਂ, ਅਸੀਂ ਹੁਣੇ ਪਹਿਲਾਂ ਮੀਡੀਆ ਵਾਲਿਆਂ ਨਾਲ ਇਹੀ ਗੱਲ ਕੀਤੀ ਸੀ ਵੀ ਧਰਮ ਪਰਿਵਰਤਨ ਤਾਂ ਹੋ ਰਿਹਾ ਕਿਉਂਕਿ ਅਸੀਂ ਇਕਜੁੱਟ ਨਹੀਂ ਹੈਗੇ। ਜੇ ਅਸੀਂ ਕਿਤੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕੱਲਾ ਕੱਲਾ ਬੰਦਾ ਵੀ ਪ੍ਰਚਾਰਕ ਬਣ ਜਾਵੇ ਨਾ, ਹਨਾ, ਤੇ ਜੇ ਪਿੰਡ ਵਿੱਚ ਹੀ ਅਗਰ ਪਿੰਡਾਂ 'ਚ ਧਰਮ ਪਰਿਵਰਤਨ ਜ਼ਿਆਦਾ ਹੋ ਰਹੇ ਨੇ ਜਿਵੇਂ, ਤੇ ਉੱਥੇ ਅਗਰ ਅਸੀਂ ਇਕੱਠੇ ਹੋਈਏ, ਦੋ ਚਾਰ ਸਿੰਘ ਇੱਕ ਪਿੰਡ ਦੇ ਇਕੱਠੇ ਹੋਣ, ਐਵੇਂ ਦੀ ਕੋਈ ਸੰਸਥਾ ਬਣਾਉਣ, ਹੈ ਨਾ, ਇੱਕ ਦੂਜੇ ਦੀ ਮਦਦ ਲਈ ਅੱਗੇ ਕੋਈ ਆਉਣ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ NRIs ਬਹੁਤ ਨੇ, ਪਿੰਡਾਂ ਵਾਲਿਆਂ ਨੂੰ ਪੈਸੇ ਦਾ ਘਾਟਾ ਨਹੀਂ ਹੈ ਔਰ ਇਸ ਕੰਮ ਵਾਸਤੇ NRI donate ਵੀ ਕਰ ਸਕਦੇ ਨੇ। ਸੋ ਉਹ ਚੀਜ਼ਾਂ ਨੂੰ ਅਗਰ ਅਸੀਂ ਲੈ ਕੇ ਨਾਲ ਚੱਲੀਏ ਤੇ ਫਿਰ ਪਿੰਡਾਂ ਵਿੱਚ ਪ੍ਰਚਾਰ ਕਰੀਏ ਤੇ ਫਿਰ ਇਹ ਧਰਮ ਪਰਿਵਰਤਨ ਤੇ ਕੋਈ ਵੱਡੀ ਗੱਲ ਨਹੀਂ, ਇਹਨੂੰ ਰੋਕਿਆ ਜਾ ਸਕਦਾ।
ਤੁਹਾਨੂੰ ਸਾਹਿਬਜ਼ਾਦਿਆਂ ਤੋਂ ਇੱਥੇ ਆ ਕੇ ਕਿਵੇਂ ਪ੍ਰੇਰਨਾ ਮਿਲਦੀ ਆ? ਵੱਡੇ ਸਾਹਿਬਜ਼ਾਦੇ 40 ਸਿੰਘ ਜਿਹੜੇ 10 ਲੱਖ ਦੀ ਫੌਜ ਦੇ ਨਾਲ ਲੜ ਗਏ, ਇਹ ਧਰਤੀ ਤੁਹਾਨੂੰ ਕਿਵੇਂ ਪ੍ਰੇਰਨਾ ਦਿੰਦੀ ਆ ਤੇ ਜਿਹੜੇ ਇੱਥੇ ਸੰਗਤ ਨਤਮਸਤਕ ਹੋਣ ਆਉਂਦੀ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਤਾਂ ਇਹੀ ਕਰਾਂਗੇ ਕਿ ਵੀ ਆਪ ਜਪੋ, ਅਵਰਾ ਨਾਮ ਜਪਾਵੋ। ਜੇ ਅਸੀਂ ਆਪਣੇ, ਅਗਰ ਸਾਡਾ ਖੀਸਾ ਖਾਲੀ ਹੋਏਗਾ ਤਾਂ ਅਸੀਂ ਦੂਜਿਆਂ ਨੂੰ ਵੰਡ ਨਹੀਂ ਸਕਦੇ। ਸੋ ਪਹਿਲਾਂ ਆਪ ਇਸ ਪਾਸੇ ਜੁੜੀਏ, ਫਿਰ ਪ੍ਰੇਰਣਾ ਦੇ ਸਰੋਤ ਬਣੀਏ, ਫਿਰ ਦੂਜਿਆਂ ਨੂੰ ਪ੍ਰੇਰੀਏ। ਇਹ ਹਰ ਇੱਕ ਇਨਸਾਨ ਨੂੰ, ਹਰ ਇੱਕ ਗੁਰਸਿੱਖ ਨੂੰ ਇਹ ਕਰਨ ਦੀ ਜ਼ਰੂਰਤ ਹੈ, ਤਾਂ ਹੀ ਇਹ ਜੋ ਠੱਲ ਪਏਗੀ। ਜਿਵੇਂ ਕਿ ਅਸੀਂ ਇੱਥੇ ਦੇਖਦੇ ਹਾਂ ਆਪਣੇ ਸਟਾਲ 'ਤੇ ਵੀ ਕਿ ਬੱਚੇ ਆਉਂਦੇ ਨੇ, ਬਹੁਤੇ ਬੱਚੇ ਜਿਹੜੇ ਨੇ ਨਾ ਉਹ ਕੇਸ ਕਤਲ ਕੀਤੇ ਹੋਏ ਨੇ ਉਹਨਾਂ ਨੇ। ਕੋਈ ਸਮਾਂ ਹੁੰਦਾ ਸੀਗਾ ਜਦੋਂ ਗੁਰੂ ਸਾਹਿਬ ਦਾ ਸਮਾਂ ਅਸੀਂ ਲਗਾਈਏ, ਸਾਰਿਆਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ ਹੋਣਗੀਆਂ। ਅੱਜ ਤੋਂ 50 ਸਾਲ ਪਹਿਲਾਂ ਵੀ ਅਗਰ ਦੇਖੀਏ, 20-25 ਸਾਲ ਪਹਿਲਾਂ ਵੀ ਬਹੁਤ ਪੱਗਾਂ, ਸਾਰੇ ਪਾਸੇ ਪੱਗਾਂ ਦਿਖਦੀਆਂ ਸੀ।
ਬਿਲਕੁਲ।
ਅੱਜ ਕੀ ਹੈ? ਰੁਮਾਲ ਦਿਸਦੇ ਨੇ, ਸਾਰੇ ਪਾਸੇ ਰੁਮਾਲ ਨੇ, ਛੋਟੀਆਂ ਦਸਤਾਰਾਂ ਨੇ ਜੋ ਕਿ ਸ਼ੋਭਦੀਆਂ ਨਹੀਂ ਨੇ।
ਹੂੰ
ਸਿੰਘ ਲੱਗਦੇ ਤੇ ਸਿੰਘ ਸੂਰਮੇ ਤਾਂ ਫਿਰ ਦਸਤਾਰਾਂ ਦੇ ਨਾਲ ਹੀ ਸਜਦੇ ਨੇ ਨਾ। ਕਿਤੇ ਨਾ ਕਿਤੇ ਉਹ ਚੀਜ਼ ਨੂੰ ਵੀ ਅਸੀਂ ਇੱਥੇ ਬਾਲ ਫੁਲਵਾੜੀ ਦੇ ਸਟਾਲ ਤੇ ਉੱਤੇ ਬੱਚਿਆਂ ਨੂੰ, ਯੰਗਸਟਰਸ ਨੂੰ ਪ੍ਰੇਰ ਰਹੇ ਹਾਂ ਕਿ ਤੁਸੀਂ ਦਾੜੀ ਕੇਸ ਰੱਖੋ, ਆਪਣੇ ਸੋਹਣੇ ਸਿੰਘ ਸਰਦਾਰ ਸਜੋ, ਨਾਮ ਜਪੋ।
ਹੂੰ
ਤੇ ਬੱਚੇ ਕਈ ਪ੍ਰਣ ਵੀ ਕਰਕੇ ਗਏ ਨੇ ਸਾਡੇ ਕੋਲ, ਹਾਂਜੀ, ਕਿ ਅਸੀਂ ਜ਼ਰੂਰ।
ਅੱਛਾ, ਮੁੜ ਕੇ ਆਉਂਦੇ ਆ ਜੀ, ਵਾਪਸ ਆਉਂਦੇ ਆ, ਤੁਹਾਨੂੰ ਮਿਲ ਕੇ ਜਾਂਦੇ ਆ? ਕਿਉਂਕਿ ਹਰ ਸਾਲ ਆਉਂਦੇ ਤੁਸੀਂ ਜਾਂ ਕਿਤੇ ਟੱਕਰਦੇ ਹੋਣਗੇ ਕਿ ਮੈਡਮ ਤੁਹਾਡੇ ਕੋਲ ਪ੍ਰਣ ਕੀਤਾ ਸੀਗਾ, ਆ ਦੇਖੋ ਅੱਜ ਮੈਂ ਸਿੰਘ ਸੱਜ ਗਿਆ।
ਨਹੀਂ, ਹਾਂ, ਇੱਥੇ ਤਾਂ ਅਸੀਂ ਪਹਿਲੀ ਵਾਰੀ ਆਏ ਹਾਂ, ਪਰ ਕਈ ਬੱਚੇ ਸਾਨੂੰ ਮਿਲਦੇ ਨੇ ਵੀ ਅਸੀਂ ਇਹ ਤੁਹਾਡੇ ਪ੍ਰੇਰਣਾ ਨਾਲ ਐਵੇਂ ਅੱਜ ਅਸੀਂ ਸੱਜੇ ਹਾਂ, ਜਾਂ ਅਸੀਂ ਗੁਰਦੁਆਰੇ ਜਾਣ ਲੱਗ ਗਏ ਹਾਂ, ਅਸੀਂ ਅੱਛਾ ਕੰਮ ਕਰਨ ਲੱਗ ਗਏ ਹਾਂ।
ਹੂੰ ਮਿਲ ਜਾਂਦੇ ਆ।
ਕੁਛ ਨਾ ਕੁਛ ਪਰਿਵਰਤਨ ਤਾਂ ਹੈ।
ਅੱਛਾ ਮੈਮ, ਇੱਕ ਵਾਰ ਦਿਖਾ ਦਿਓ ਜਿਵੇਂ ਬੱਚੇ ਐਕਟੀਵਿਟੀਆਂ ਕਰ ਰਹੇ ਆ, ਇਹ ਸਾਨੂੰ ਦੱਸਿਓ ਕੀ ਕੁਝ ਐਕਟੀਵਿਟੀਆਂ ਤੁਸੀਂ ਕਰਾਉਣੇ ਹੋ, ਬੱਚਿਆਂ ਨੂੰ ਇਤਿਹਾਸ ਦੇ ਨਾਲ ਕਿਵੇਂ ਜੋੜਿਆ ਜਾ ਰਿਹਾ ਇੱਥੋਂ?
ਜਿਹੜੇ ਬਹੁਤੇ ਛੋਟੇ ਬੱਚੇ, ਜਿਵੇਂ ਇਹ 5 ਸਾਲ ਤੋਂ ਛੋਟੇ ਬੱਚੇ ਨੇ, 5 ਸਾਲ ਤੋਂ ਛੋਟੇ ਬੱਚਿਆਂ ਲਈ ਤੇ ਐਕਟੀਵਿਟੀ ਹੈ ਕਿ ਕਲਰਿੰਗ ਕਰਨੀ ਹੈ ਬੱਚਿਆਂ ਨੇ, ਤੇ ਇਹਦੇ ਵਿੱਚ ਫਿਰ ਇਹਨਾਂ ਨੂੰ ਬੱਚਿਆਂ ਨੂੰ ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਕਰਵਾ ਰਹੇ ਆ, ਤਾਂ ਜੋ ਘੱਟੋ ਘੱਟ ਕੁਛ ਤਾਂ ਬੱਚੇ ਲੈ ਕੇ ਜਾਣ ਇੱਥੋਂ ਦੀ।
ਠੀਕ, ਆ ਜਾਓ ਨਾਲ ਆ ਜਾਓ।
ਫਿਰ ਇਸ ਤੋਂ ਬਾਅਦ ਫਿਰ 7 ਸਾਲ ਤੋਂ ਵੱਡੇ ਬੱਚੇ, ਫਿਰ 11 ਸਾਲ ਤੋਂ, ਇਸ ਤਰ੍ਹਾਂ ਤਿੰਨ ਗਰੁੱਪ ਬਣਾਏ ਨੇ, ਜਿਹਦੇ ਵਿੱਚ ਕਿ ਫਿਰ ਉਹ ਕੁਐਸਚਨ ਪੇਪਰ ਸੋਲਵ ਕਰਦੇ ਨੇ, ਉਹ ਇਤਿਹਾਸ ਸੰਬੰਧੀ ਹੀ ਪ੍ਰਸ਼ਨ ਨੇ ਉਹਦੇ ਵਿੱਚ। ਤੇ ਉਮਰ ਦੀ ਫਿਰ 19 ਸਾਲ ਤੋਂ ਬਾਅਦ ਉਮਰ ਦੀ ਕੋਈ ਸੀਮਾ ਨਹੀਂ ਹੈ, ਵੱਡੇ ਛੋਟੇ ਸਾਰੇ ਹੀ ਸਜਾ ਸਕਦੇ ਆ। ਹੁਣ ਇੱਕ ਬੜੇ ਪਿਆਰੇ ਆਏ, ਇੱਕ ਅੰਕਲ ਜੀ ਆਏ ਤੇ ਉਹਨਾਂ ਦਾ ਬੇਟਾ, ਛੋਟਾ ਪੋਤਾ ਸੀ ਸ਼ਾਇਦ ਨਾਲ, ਤੇ ਉਹਨੇ ਦਸਤਾਰ ਨਹੀਂ ਸੀ ਬੰਨੀ, ਤੇ ਉਹਨੇ ਜਦੋਂ ਸਟਾਲ ਤੇ ਦੇਖਿਆ ਸਾਰਿਆਂ ਨੂੰ ਤੇ ਇੱਥੋਂ ਹੀ ਸਿਰੋਪਾਓ ਲੈ ਕੇ ਉਹਦੇ ਸਿਰ ਦੇ ਉੱਤੇ ਬੰਨਿਆ।
ਹੂੰ ਹੂੰ
ਸਾਨੂੰ ਬੜਾ ਇਹੀ ਸਾਡਾ ਰਿਵਾਰਡ ਹੈ ਕਿ ਸਾਨੂੰ ਇੰਨਾ ਅੱਛਾ ਲੱਗਿਆ ਕਿ ਵੀ ਦਸਤਾਰ ਦੀ ਅਹਿਮੀਅਤ ਪਤਾ ਚੱਲਦੀ ਹੈ।
ਹੂੰ
ਸਾਡੇ ਛੋਟੇ ਛੋਟੇ ਬੱਚੇ ਨੇ, ਤੁਸੀਂ ਦੇਖੋ, ਇਹ ਸਾਰੇ ਸਾਡੇ ਵੋਲੰਟੀਅਰਸ ਨੇ।
ਹੂੰ ਇਹ ਸਾਰੇ ਬੱਚੇ ਸੇਵਾਦਾਰ ਆ ਨਾ, ਦੇਖੋ ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਐਡੀ ਛੋਟੀ ਉਮਰ ਦੇ ਵਿੱਚ ਸੇਵਾ ਕਰਨਾ ਤੇ ਖੁਦ ਸਰੂਪਾਂ ਸਿੱਖੀ ਸਰੂਪ ਦੇ ਵਿੱਚ ਰਹਿਣਾ, ਜੁੜਨਾ ਗੁਰੂ ਪਾਤਸ਼ਾਹ।
ਹਾਂਜੀ ਹਾਂ, ਸਿਰਫ ਸਿੱਖੀ ਸਰੂਪ ਹੀ ਨਹੀਂ ਹੈ ਇਹਨਾਂ ਕੋਲ, ਜਿੱਥੇ ਇਹ ਦੁਨਿਆਵੀ ਪੜ੍ਹਾਈ ਕਰਦੇ ਨੇ ਔਰ 80-90% ਬੱਚੇ ਲੈ ਕੇ ਆਉਂਦੇ ਨੇ, ਉੱਥੇ ਗੁਰਸਿੱਖੀ ਵਿੱਚ ਵੀ 30-30 40-40 ਬਾਣੀਆਂ ਇਹਨਾਂ ਨੂੰ ਕੰਠ ਨੇ।
ਦੂਜੀ ਇਹ ਵੀ ਖਾਸ ਗੱਲ ਆ ਨਾ, ਇੱਥੇ ਤੁਸੀਂ ਨਾਲ ਇੱਕ ਇਹ ਵੀ ਸੰਦੇਸ਼ ਦੇ ਰਹੇ ਹੋ ਵੀ ਧੀਆਂ ਕਿਸੇ ਤੋਂ ਘੱਟ ਨਹੀਂ, ਕਿਉਂਕਿ ਗੁਰੂ ਮਹਾਰਾਜ ਨੇ ਬਾਣੀ ਚ ਰਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਹਨਾ? ਤਾਂ ਜਿੱਥੇ ਲੋਕ ਕੁੱਖਾਂ ਦੇ ਵਿੱਚ ਮਾਰ ਦਿੰਦੇ ਆ ਜਾਂ ਇਹਨਾਂ ਧੀਆਂ ਨੂੰ ਨੀਵਾਂ ਸਮਝਿਆ ਜਾਂਦਾ ਸਾਡੇ ਸਮਾਜ ਦੇ ਅੰਦਰ, ਮਰਦਾਂ ਤੋਂ ਔਰਤ ਨੂੰ ਨੀਵਾਂ ਸਮਝਿਆ ਜਾਂਦਾ, ਉਹ ਵੀ ਇੱਕ ਮੈਸੇਜ ਇਹ ਦੇ ਰਹੀਆਂ ਨੇ।
ਸਾਨੂੰ ਐਵੇਂ ਲੱਗਦਾ ਕਿ ਧੀਆਂ ਨੇ ਤਾਂ ਹੋਰ ਸਗੋਂ ਦੋ ਦੋ ਘਰਾਂ ਨੂੰ ਸੰਭਾਲਣਾ ਹੁੰਦਾ ਹੈ, ਇੱਕ ਜਿੱਥੇ ਪਾਲ ਰਹੀਆਂ ਨੇ ਤੇ ਇੱਕ ਅੱਗੇ ਜਿੱਥੇ ਜਾ ਕੇ ਪਾਲਣਗੀਆਂ। ਸੋ ਦੋਨੋਂ ਘਰਾਂ ਦੇ ਵਿੱਚ ਗੁਰਸਿੱਖੀ ਮਹਿਕੇਗੀ, ਇਸ ਕਰਕੇ ਧੀਆਂ ਨੂੰ ਤਾਂ ਅਸੀਂ ਜ਼ਿਆਦਾ ਅੱਗੇ ਲੈ ਕੇ ਆਉਂਦੇ ਹਾਂ। ਮਹਾਰਾਜ ਕਿਰਪਾ ਕਰਨ, ਸਾਡੀ ਬਾਲ ਫੁਲਵਾੜੀ ਦੇ ਤੇ ਮਿਹਰਾਂ ਭਰਿਆ ਹੱਥ ਰੱਖਣ ਤਾਂ ਜੋ ਅਸੀਂ ਐਸੇ ਉਪਰਾਲੇ ਹੋਰ ਕਰ ਸਕੀਏ।
ਜੀ, ਵਾਹਿਗੁਰੂ ਤੁਹਾਨੂੰ ਸਾਰੇ ਪਰਿਵਾਰ ਨੂੰ ਤੁਹਾਡੇ ਨੂੰ ਤਰੱਕੀਆਂ, ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ਣ। ਤੇ ਤੁਸੀਂ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਤੁਸੀਂ ਉੱਜੜ ਜਾਓ, ਮੈਂ ਵੀ ਤੁਹਾਨੂੰ ਅੱਜ ਇਹੀ ਕਹਿਣਾ ਵੀ ਤੁਸੀਂ ਉੱਜੜ ਜਾਓ, ਤੁਸੀਂ ਪੂਰੀ ਦੁਨੀਆ 'ਚ ਫੈਲ ਜਾਓ, ਤਾਂ ਜੋ ਪੂਰੀ ਦੁਨੀਆ ਦੇ ਵਿੱਚ ਇਹ ਉਪਦੇਸ਼ ਜਾਵੇ, ਇਹ ਸੰਦੇਸ਼ ਜਾਵੇ ਤੇ ਸਾਡੇ ਜਿਹੜੇ ਨੌਜਵਾਨ ਨੇ, ਸਾਡੀ ਜਿਹੜੀ ਪੀੜ੍ਹੀ ਆ ਇਤਿਹਾਸ ਤੋਂ ਵਾਂਝੀ ਹੋ ਰਹੀ ਆ, ਉਹ ਇਤਿਹਾਸ ਦੇ ਨਾਲ ਜੁੜੇ ਤੇ ਅਸੀਂ ਫਿਰ ਉਹ ਗੁਰੂ ਘਰੇ ਆਪਣੀ ਵਾਪਸੀ ਕਰੀਏ, ਉਹ ਅਨੰਦਪੁਰ ਵਾਪਸੀ ਕਰੀਏ ਜਿੱਥੇ ਸਾਡੇ ਬਾਜਾਂ ਵਾਲੇ ਨੇ ਖਾਲਸਾ ਪੰਥ ਸਾਜਿਆ ਸੀਗਾ, ਜਿੱਥੋਂ ਸਾਨੂੰ ਉਪਦੇਸ਼ ਦਿੱਤਾ ਸੀਗਾ, ਉਹ ਘਰ ਦੇ ਵਿੱਚ ਆਈਏ। ਕਿਉਂ ਅਸੀਂ ਭੁੱਲੇ ਭਟਕੇ ਅੱਜ ਹੋਰ ਰਾਹਾਂ ਦੇ ਉੱਤੇ ਫਿਰਦੇ ਹਾਂ? ਕਿਉਂ ਅਸੀਂ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਭਟਕਦੇ ਹੋਏ ਰੱਬ ਲੱਭਦੇ ਫਿਰਦੇ ਹਾਂ? ਰੱਬ ਸਾਡੇ ਘਰੇ ਆ, ਪਰ ਸਾਨੂੰ ਪਹਿਚਾਨਣ ਦੀ ਲੋੜ ਆ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.